ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਐਂਡ ਵਾਲੇ ਇਸ਼ੂ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਕੁਝ ਮੈਸੇਜੇਸ ਨੇ। ਵੀਰ ਗੁਰਵਿੰਦਰ ਸਿੰਘ ਲਿਖਦੇ ਨੇ, doctor Sahib, please negotiate with Global C P N as they have live program clash with your program run by Surinder Singh. ਇਹਨਾਂ ਨੇ, ਭਾਈ ਸਾਹਿਬ ਨੇ ਪਹਿਲਾਂ ਵੀ ਲਿਖਿਆ ਸੀ। ਮੇਰਾ ਰਾਬਤਾ ਤਾਂ ਨਹੀਂ ਹੋਇਆ ਸੀ, ਦੇਖਾਂਗੇ। ਪਰ ਹੁੰਦਾ ਇਹ ਹੈ ਵੀ ਬਹੁਤ ਵਾਰ ਉਹੀ ਪ੍ਰਾਈਮ ਟਾਈਮ ਪ੍ਰੋਗਰਾਮ ਹੁੰਦਾ ਹੈ। ਸਾਡਾ ਇਹ ਟਾਈਮ ਅੱਠ ਤੋਂ ਨੌਂ ਅਸੀਂ ਪਹਿਲੇ ਦਿਨ ਤੋਂ ਹੀ, ਚਾਰ ਸਾਲ ਪਹਿਲਾਂ ਜਦੋਂ ਅਸੀਂ ਸ਼ੁਰੂ ਕੀਤਾ, ਚੱਲ ਰਿਹਾ।
ਜੀ।
ਪਰ ਅਸੀਂ ਜ਼ਰੂਰ ਦੇਖਾਂਗੇ ਕਿ ਜੇ ਉਹ ਐਡਜਸਟ ਕਰ ਸਕਦੇ ਹੋਣ ਇਸ ਨੂੰ ਕੋਈ ਹੋਰ ਟਾਈਮ ਦੇ ਨਾਲ।
ਜੀ।
ਵੀਰ ਸਤਪਾਲ ਸਿੰਘ ਪਰਿਵਾਰ ਲਿਖਦੇ ਨੇ, ਡਾਕਟਰ ਸਾਹਿਬ ਜੀ, ਆਪ ਜੀ TV84 ਦੀ ਸਾਰੀ ਟੀਮ ਤੇ ਦਰਸ਼ਕਾਂ ਨੂੰ ਵੀ ਫਤਿਹ ਅਰਜ਼ ਕਰਦਾ ਹਾਂ, ਆਸ ਹੈ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਹਨਜੀਤ ਸਿੰਘ ਖਾਲਸਾ ਲਿਖਦੇ ਨੇ, ਡਾਕਟਰ ਸਾਹਿਬ, ਹਰ ਇੱਕ ਪੰਜਾਬੀ ਨੂੰ ਆਪਣੇ ਘਰ ਨੂੰ ਬਣਾਉਣ ਲਈ ਕਮਰ ਕੱਸਾ ਕਰਨਾ ਚਾਹੀਦਾ ਹੈ। ਹਰ ਇੱਕ ਪੰਜਾਬੀ ਦੀ ਜ਼ਿੰਦਗੀ ਦਾ ਮਕਸਦ ਸਿਰਫ ਸਿੱਖ ਹੋਮਲੈਂਡ ਹੋਣਾ ਚਾਹੀਦਾ ਹੈ। Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਹਰ ਕੋਈ ਦੇ ਨਾਲ ਸਹਿਮਤ ਹੋਏਗਾ ਜਿਹੜਾ ਪੰਥ ਨੂੰ, Punjab ਨੂੰ ਪਿਆਰ ਕਰਦਾ ਵੀਰ ਭੁਪਿੰਦਰ ਸਿੰਘ, ਜੁਝਾਰ ਵਿਰਕ, ਜੀਤਾ ਸੰਦਰ, ਬਲਦੇਵ ਸਿੰਘ ਕੰਗ, ਕੁਲਦੀਪ ਸਿੰਘ ਖੰਮ, ਹਰ ਵੀਰ ਹਰਮੇਲ ਸਿੰਘ, ਕੁਲਦੀਪ ਸਿੰਘ ਖੰਮ, ਫੇਰ ਸਿੰਘ ਸਾਹਿਬ, ਹਰਿੰਦਰ ਹਰਜਿੰਦਰ ਗਰੇਵਾਲ, ਇਹਨਾਂ ਸਾਰਿਆਂ ਨੇ ਫਤਿਹ ਅਰਜ਼ ਕੀਤੀ ਹੈ।
ਜੀ।
ਅਸੀਂ ਇਹਨਾਂ ਦਾ ਸ਼ੁਕਰੀਆ ਅਦਾ ਕਰਦੇ
ਹਾਂ। ਜੀ।
ਤੀਸਰੇ ਟੌਪਿਕ ਤੇ ਜਾਣ ਤੋਂ ਪਹਿਲੇ ਮੈਂ ਇੱਕ ਉਸ ਲਿਖਤ ਨੂੰ ਜਿਹੜੀ ਕਿ ਸਾਡੇ ਤੱਕ ਪਹੁੰਚੀ ਹੈ ਕਿ ਕਿਵੇਂ, ਕਿਉਂਕਿ ਪਿਛਲੇ ਦਿਨਾਂ 'ਚ ਇਹ ਇਸ਼ੂ ਬੜਾ ਜਿਹੜਾ ਮਗਿਆ ਕਿ ਕਿਵੇਂ ਸਾਰੀ ਅਕਾਲੀ ਲੀਡਰਸ਼ਿਪ, ਟੌਪ ਲੀਡਰਸ਼ਿਪ ਜਾ ਕੇ ਸੌਦਾ ਸਾਧ ਦੇ ਪੈਰਾਂ ਦੇ ਵਿੱਚ ਬੈਠੀ ਔਰ ਡੁੱਬਦੇ ਜਹਾਜ਼ ਨੂੰ ਬਚਾਉਣ ਦੇ ਲਈ ਉਹਨਾਂ ਨੇ ਸਮਝਿਆ ਕਿ ਭਾਈ ਗੁਰੂ ਵੱਲ ਤਾਂ ਅਸੀਂ ਪਿੱਠ ਕੀਤੀ ਹੈ ਤੇ ਇਧਰੋਂ ਸ਼ਾਇਦ ਜੇ ਵੋਟਾਂ ਦੇ ਨਾਲ ਸਾਨੂੰ ਤਾਰ ਦੇਣ ਤੇ ਅਸੀਂ ਸਿੱਖੀ ਵੱਲ ਵੀ ਪਿੱਠ ਕਰ ਲਈ।
ਜੀ,
ਹਾਲਾਂ ਉਸ ਦੀ ਹੁਣ ਡਰਾਮੇਬਾਜ਼ੀ ਹੋ ਰਹੀ ਹੈ। ਉਦੋਂ ਜਥੇਦਾਰ ਅਕਾਲ ਤਖਤ ਨੇ ਵੀ ਮੂੰਹ ਬੰਦ ਰੱਖਿਆ, ਬਡੂੰਗਰ ਨੇ ਵੀ ਬੰਦ ਰੱਖਿਆ, ਕੋਈ ਹੋਰ ਇਹਨਾਂ ਦਾ ਟੁਚਾ, ਕੋਈ ਧਾਰਮਿਕ ਵਿਅਕਤੀ, ਕੋਈ ਹੋਰ ਕਿਸੇ ਦੀ ਜ਼ਬਾਨ ਨਹੀਂ। ਹੁਣ ਵੋਟਾਂ ਪੈ ਗਈਆਂ, ਫਿਰ ਜਥੇਦਾਰ ਨੂੰ ਵੀ ਯਾਦ ਆਇਆ, ਤਿੰਨ ਮੈਂਬਰੀ ਕਮੇਟੀ ਬਣਾਤੀ। ਬਡੂੰਗਰ ਨੇ ਕਿਹਾ ਜੀ ਇੰਨੇ ਦਿਨ ਦੇ ਵਿੱਚ ਵਿੱਚ ਇਹ ਰਿਪੋਰਟ ਦੇਗੀ, ਤੇ ਉਹ ਮੈਂ ਦੇਖ ਰਿਹਾ ਸੀ ਵੀ ਕਮੇਟੀ ਜਿਨ੍ਹਾਂ ਨੇ ਪਹਿਲਾਂ ਮੂੰਹ ਨਹੀਂ ਖੋਲਿਆ, ਵੋਟਾਂ ਤਾਂ ਪੈ ਗਈਆਂ ਜਦੋਂ ਵੀ ਪਈਆਂ ਉਹਦੇ ਚ ਅਮਰਜੀਤ ਸਿੰਘ ਚਾਵਲਾ ਜਿਹਨੂੰ ਜਨਰਲ ਸੈਕਟਰੀ ਬਣਾਇਆ ਹੋਇਆ।
ਜੀ,
ਹੁਣ ਇਹ ਚਾਵਲੇ ਦੇ ਖਿਲਾਫ ਆਪਣੇ ਸ਼ਿਕਾਇਤਾਂ ਸੀ, ਇਹ ਉੱਥੇ ਭੇਟਾ ਗਾਉਂਦਾ ਲੁਧਿਆਣੇ ਦੇ ਵਿੱਚ, ਗਲ ਦੇ ਵਿੱਚ ਲਾਲ ਮੌਲੀ ਦਾ ਉਹ ਪਾ ਕੇ ਮਫਲਰ ਜਿਹਾ, ਜੈ ਮਾਤਾ ਦੀ ਵਾਲਾ, ਉਹਨਾਂ ਦੀਆਂ ਭੇਟਾਂ ਗਾ ਰਿਹਾ। ਹੁਣ ਇਹ ਜਿਹੜਾ ਚੋਰ ਹੈ ਉਹ ਚੋਰ ਨੂੰ ਲੱਭ ਕੇ ਦੇਗਾ ਕਿ ਵੀ ਕੀ ਹੈ, ਔਰ ਇਹ ਅੱਗੇ ਲੱਭਣਗੇ ਜਿਹੜਾ ਜਥੇਦਾਰ ਆਪ ਨਿਕਲਦਾ ਨਹੀਂ। ਅੱਗੇ ਤਾਂ ਹਰ ਚੌਥੇ ਦਿਨ ਇੱਥੇ ਤੁਰੇ ਹੁੰਦੇ ਸੀ, ਹੁਣ ਇਹਨਾਂ ਦਾ ਹੌਸਲਾ ਨਹੀਂ ਪੈਂਦਾ, ਨਕਾਰੇ ਹੋਏ ਟੋਟਲੀ ਸਿੱਖ ਸੰਗਤਾਂ ਵੱਲੋਂ।
ਜੀ।
ਪਰ ਇਸ ਸਭ ਦਾ ਜੋ ਕੁਝ ਇਹਨਾਂ ਨੇ ਸੌਦਾ ਸਾਧ ਦੇ ਖਿਲਾਫ ਜਿਵੇਂ ਡਰਾਮਾ ਗੁਰਮਤਾ ਵਾਪਸ ਲੈਣ ਦੀ ਲਾਈਨ ਲਈ, over a period of time ਕਦੇ ਨਾਨਕਸਰੀਆਂ ਦੇ ਡੇਰੇ 'ਚ ਜਾ ਕੇ ਬੈਠੇ ਹੋਏ ਨੇ, ਕਦੇ ਜਿਹੜਾ ਰਾਧਾ ਸੁਆਮੀ ਆ ਗਿਆ, ਕਦੇ ਹੋਰ ਆ ਗਿਆ, ਇਸ ਸਾਰੇ ਨਾਲ ਜਿਹੜੀ ਇੱਕ ਲਾਈਨ ਖਿੱਚੀ ਹੋਈ ਸੀ, ਜਿਹਦੇ 'ਚ ਕਿ ਅਕਾਲੀ ਦਾ ਮਤਲਬ ਹੀ ਇਹ ਹੁੰਦਾ ਸੀ ਕਿ ਭਾਈ ਪੰਜ ਕਕਾਰੀ ਖਾਲਸਾ, ਗੌਰ ਮੜੀ ਮਠ ਭੂਲ ਨਾ ਮਾਨੇ, ਕਿਸੇ ਦੇਹ ਧਾਰੀ, ਕਿਸੇ ਐਵੇਂ ਜਾਲੀ ਸਾਧ ਜਾਂ ਕਿਸੇ ਨੂੰ ਉਹਨੇ ਨਹੀਂ ਮੰਨਣਾ। ਪਰ ਇਹਨਾਂ ਨੇ ਇਸ ਕਦਰ ਇਹ ਸਾਰੇ ਜਿਹੜੇ ਦਰਵਾਜ਼ੇ ਖੋਲ ਦਿੱਤੇ, ਨਤੀਜੇ ਦੇ ਤੌਰ ਤੇ ਅੱਜ ਜਣੇ ਖਣੇ ਨੂੰ ਹੌਸਲਾ ਪੈ ਗਿਆ ਕਿ ਉਹ ਜਿੱਥੇ ਮਰਜ਼ੀ ਮਰਿਆਦਾ ਵਾਇਲੇਟ ਕਰਨ। ਔਰ ਇਹ ਸੌਦਾ ਸਾਧ ਦੇ ਮੁੱਦੇ ਤੇ ਦਲ ਖਾਲਸਾ ਦੀ ਸਟੇਟਮੈਂਟ ਵੀ ਆ, ਉਹਨਾਂ ਨੇ ਇੱਕ ਬੜੀ ਚੰਗੀ ਗੱਲ ਕਹੀ।
ਜੀ
ਉਹਨਾਂ ਨੇ ਕਿਹਾ ਕਿ ਵੀ ਹੁਣ ਆਹ ਤਿੰਨ ਬਿਠਾ ਦਿੱਤੇ ਨੇ ਕਿ ਜੀ ਇਹ ਕਰਨਗੇ, ਇਹ ਇਵੇਂ ਹੀ ਹੈ, it is like asking assistant sub inspector to investigate charges against Director General of Police, ਕਿ ਏਐਸਆਈ ਨੂੰ ਤੁਸੀਂ ਕਹੋ ਜੀ ਤੂੰ ਡਾਇਰੈਕਟਰ ਜਨਰਲ ਦੇ ਖਿਲਾਫ ਚਾਰजेस ਪ੍ਰੋਬ ਕਰਨੇ ਨੇ। Who will dare to go against his leadership, Mister Dhami said. ਔਰ ਉਹਨਾਂ ਨੇ ਕਿਹਾ ਕਿ ਵੀ ਇਹ, ਇਹ ਲਾਸਟ ਚ ਐਫਰਟ ਇਹਨਾਂ ਨੇ ਆਪਣੇ ਆਪ ਨੂੰ ਬਚਾਉਣ ਦਾ ਕੀਤਾ, ਪਰ ਇਸ ਸਾਰੇ ਨਾਲ ਹਰ ਅਣਖੀ ਸਿੱਖ ਦਾ ਸਿਰ ਸ਼ਰਮ ਦੇ ਨਾਲ ਝੁਕ ਜਾਂਦਾ ਹੈ।
ਜੀ
ਪਰ ਜਿਸ ਖਬਰ ਵੱਲ ਅਸੀਂ ਜਿਹੜਾ ਉਹ ਹੁਣ ਤੁਹਾਨੂੰ ਲੈ ਕੇ ਜਾਣਾ ਚਾਹੁੰਦੇ ਹਾਂ ਦਰਸ਼ਕਾਂ ਨੂੰ, ਕਿ ਕਿਵੇਂ ਖੁੱਲ੍ਹੇਆਮ ਅਸੀਂ ਜ਼ਿਕਰ ਕੀਤਾ ਸੀ ਕਿ ਹਰਿਆਣੇ ਦੇ ਇੱਕ ਗੁਰਦੁਆਰੇ 'ਚ, ਕਰਨਾਲ 'ਚ ਸ਼ਾਇਦ, ਖੁੱਲ੍ਹੇਆਮ ਜਿਹੜਾ ਉਹ ਅਨਾਉਂਸ ਕਰਕੇ ਕਮੇਟੀ ਜਿਹੜੀ ਹੈ ਉਹ ਵਿਸ਼ਵ ਹਿੰਦੂ ਪਰਿਸ਼ਦ ਨਾਲ ਮਿਲ ਕੇ ਹਨੂਮਾਨ ਚਾਲੀਸੇ ਦਾ ਪਾਠ, ਔਰ ਉਹਦੀ ਹੈਡਲਾਈਨ ਹੀ ਸੀ ਅਖਬਾਰ ਦੀ ਕਿ ਅਬ ਫਲਾਂ ਗੁਰਦੁਆਰੇ ਮੇਂ ਗੂੰਜੇਂਗੇ ਜੈ ਹਨੂਮਾਨ ਕੇ ਨਾਰੇ।
ਜੀ
ਔਰ ਇਹ ਗੱਲ ਹੁਣ ਇੱਕ ਥਾਂ ਤੇ ਸੀਮਤ ਨਹੀਂ ਹੈ। ਔਰ ਮੈਨੂੰ ਯਾਦ ਹੈ ਵੀ ਇਹ ਚਮਨ ਲਾਲ, ਜਿਹੜਾ ਹੁਣ ਚਮਨ ਲਾਲ ਸਿੰਘ ਬਣਿਆ ਹੋਇਆ ਹੈ, ਇਹ ਹਰਬੰਸ ਸਿੰਘ ਜਗਾਧਰੀ ਦੀ ਇਮੀਟੇਸ਼ਨ ਕਰਦਾ ਸੀ।
ਜੀ
ਉਹ ਤੋਂ ਜਗਾਧਰੀ ਚੜ੍ਹਾਈ ਕਰ ਗਏ, ਉਹਦੀ ਆਵਾਜ਼ ਦੇ ਵਿੱਚ ਉਹਨੇ ਸ਼ਾਇਦ ਲਾਸੂਟ ਵੀ ਕੀਤਾ ਸੀ ਤੇ ਉਵੇਂ ਹੀ ਸ਼ੰਤੋ ਜਾਂ ਜਿਵੇਂ ਉਹਨਾਂ ਦਾ ਸਟਾਈਲ ਸੀ।
ਜੀ।
ਸੋ ਕਿਉਂਕਿ ਉਹਨਾਂ ਦਾ ਸਟਾਈਲ ਪਪੂਲਰ ਸੀ ਤੇ ਇਹਨੂੰ ਵੀ ਪਪੂਲਰ, ਪਰ ਇਹ ਸਿੱਖੀ ਸਰੂਪ ਚ ਵੀ ਨਹੀਂ ਸੀ। ਸੋ ਬਹੁਤ ਸਾਰਾ ਇਹ ਦਬਾਅ ਬਣਿਆ ਕਿ ਵੀ ਇਹ, ਕਿਉਂਕਿ ਹੁਣ ਜਦੋਂ ਤੁਸੀਂ ਸਿੱਖ ਰਹਿਤ ਮਰਿਆਦਾ ਦੇਖਦੇ ਹੋ, ਉਹਦੇ 'ਚ ਬੜੀ ਸਪਸ਼ਟਤਾ ਦੇ ਨਾਲ ਲਿਖਿਆ ਹੋਇਆ ਹੈ ਕਿ ਸੰਗਤ ਵਿੱਚ ਕੀਰਤਨ ਕੇਵਲ ਜਿਹੜਾ ਉਹ ਸਿੱਖ ਹੀ ਸੁਣਾ ਸਕਦਾ ਹੈ ਸੰਗਤ ਨੂੰ, ਔਰ ਡਿਫਾਈਨ ਕੀਤਾ ਹੋਇਆ ਬੜਾ ਕਲੀਅਰਲੀ ਕਿ ਬਈ ਆਪਣੇ ਕਲਿਆਣ ਲਈ ਕੋਈ ਕੀਰਤਨ ਕਰਦਾ ਹੈ, ਕੋਈ ਬਾਣੀ ਪੜ੍ਹਦਾ ਹੈ, ਪਰ ਜੇ ਹੁਣ ਤੁਸੀਂ ਸੰਗਤ ਦੇ ਵਿੱਚ ਕਰਨਾ, ਉਹ ਕੀਰਤਨ ਗੁਰਸਿੱਖ ਹੀ ਕਰੇਗਾ।
ਜੀ।
ਔਰ ਇਹੀ ਰੀਜ਼ਨ ਹੈ, ਹਾਲਾਂਕਿ ਇਸ ਬਾਰੇ ਭਾਵੇਂ ਕਿਸੇ ਦਾ ਡਿਫਰੈਂਟ ਵੀ ਵਿਊ ਹੋਏ, ਕਿ ਈਵਨ ਜਿਹੜੇ ਭਾਈ ਮਰਦਾਨਾ ਪਰਿਵਾਰ ਦੇ ਰਬਾਬੀ ਸੀ, ਉਹਨਾਂ ਨੂੰ ਨਹੀਂ ਸੀ ਕਰਨ ਦਿੱਤਾ ਗਿਆ ਕਿ ਭਾਈ ਇਹ ਹਿੱਸਾ ਹੈ।
ਜੀ।
ਹਾਲਾਂ ਸੰਤਾਲੀ ਤੋਂ ਪਹਿਲਾਂ ਸਿਚੁਏਸ਼ਨ ਡਿਫਰੈਂਟ ਸੀ। ਇਹ ਇਹਨਾਂ ਹਿੰਦੂਤਵੀਆਂ ਤੋਂ ਹੀ ਪ੍ਰੋਟੈਕਟ ਕਰਨ ਦੇ ਲਈ ਬਣਾਇਆ ਕਿ ਵੀ ਘੱਟੋ ਘੱਟ ਇਹ ਤਾਂ ਇਸ ਬਹਾਨੇ ਨਾਲ, ਸਹਿਜਧਾਰੀ ਸਿੱਖ ਦਾ ਵੀ ਇਹੀ ਮੁੱਦਾ ਸੀ। ਸੰਤਾਲੀ ਤੋਂ ਪਹਿਲਾਂ ਜੈਨੂਇਨ ਹਿੰਦੂ ਸੀ ਜਿਹੜੇ ਇੱਕ ਸਟੈਪ ਅੱਗੇ ਆਉਂਦੇ ਸੀ ਕਿ ਜੀ ਪਹਿਲਾਂ ਆਪਣੇ ਸਾਰੇ ਰਸਮੋ ਰਿਵਾਜ ਸਿੱਖੀ ਨਾਲ ਕਰੋ, ਫਿਰ ਉਹ ਹੌਲੀ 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 ਕੇਸ ਰੱਖ ਲੈਂਦੇ ਸੀ, ਫਿਰ ਅੰਮ੍ਰਿਤ ਛਕਦੇ ਸੀ।
ਜੀ।
ਪਰ ਸੰਤਾਲੀ ਤੋਂ ਬਾਅਦ ਤਾਂ ਲੋੜ ਹੀ ਨਹੀਂ ਰਹੀ ਉਹਨਾਂ ਨੂੰ, ਉਹ ਤਾਂ ਹਿੰਦੂਤਵਾਂ ਦਾ ਆਪਣਾ ਰਾਜ ਆ ਗਿਆ। ਸੋ ਫਿਰ ਇਹ ਫੀਅਰ ਹੋਇਆ ਕਿ ਇਹ ਸਹਿਜਧਾਰੀ ਦੇ ਬਹਾਨੇ ਨਾਲ ਕੌਣ ਡਿਫਾਈਨ ਕਰੇਗਾ ਕਿ ਇਹ ਸਿੱਖ ਹੈ ਕਿ ਨਹੀਂ ਹੈ, ਇਹ ਤਾਂ ਗੁਰਦੁਆਰਿਆਂ ਦਾ ਵੀ ਕੰਟਰੋਲ ਕਰ ਲੈਣਗੇ। ਸੋ ਕਿਵੇਂ ਇਹਨਾਂ ਨੇ ਪਰਮਜੀਤ ਸਿੰਘ ਰੇਣੂ ਖੜਾ ਕੀਤਾ, ਸਹਿਜਧਾਰੀ ਸਿੱਖ ਫੈਡਰੇਸ਼ਨ ਬਣਾਈ।
ਜੀ।
ਪਰ ਜਿਹੜਾ ਇਹ ਚਮਨ ਲਾਲ, ਜਿਹੜਾ ਇੱਕ ਫਰਾਡ ਕਿਸਮ ਦਾ ਬੰਦਾ ਪਹਿਲੇ ਦਿਨ ਤੋਂ ਹੀ, ਵਿਸ਼ਵ ਹਿੰਦੂ ਪਰਿਸ਼ਦ ਦੇ ਫੰਕਸ਼ਨਾਂ 'ਚ ਵੀ ਜਾਣਾ, ਆਰ ਐਸ ਐਸ ਦੇ ਵੀ ਜਾਣਾ। ਪਰ ਜਦੋਂ ਇਹ ਦਬਾਅ ਬਣਿਆ, ਉਹਨੇ ਡਰਾਮਾ ਕੀਤਾ ਹੋਰ ਇੱਕ ਇਹਨਾਂ ਦਾ ਵਿਸ਼ਵ ਹਿੰਦੂ ਪਰਿਸ਼ਦ ਦਾ ਸੀ, ਉਹਦੇ ਨਾਲ ਕਿ ਜੀ ਅੰਮ੍ਰਿਤ ਛਕ ਲਿਆ, ਚਮਨ ਲਾਲ ਸਿੰਘ ਬਣ ਗਏ। ਫੇਰ ਉਹ ਗਲ ਦੇ ਵਿੱਚ ਜੈ ਮਾਤਾ ਦੀ ਵਾਲਾ ਮਫਲਰ ਜਿਹਾ ਪਾ ਕੇ ਵੀ ਕੀਰਤਨ ਕਰਦਾ ਰਿਹਾ। ਔਰ ਹੁਣ ਜਿਹੜੀ ਖਬਰ ਬੰਬਈ ਦੇ ਇੱਕ ਗੁਰਦੁਆਰੇ ਦੇ ਹਵਾਲੇ ਨਾਲ ਆਈ ਹੈ ਸਾਹਮਣੇ ਕਿ ਕਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਦਰਸ਼ਕ ਦੇਖ ਰਹੇ ਨੇ ਸਕਰੀਨ ਦੇ ਉੱਤੇ ਉਹਨਾਂ ਪਿਕਚਰਸ ਨੂੰ, ਕਿ ਭਾਈ ਇਹ ਜਿਹੜਾ ਉਹਨਾਂ ਨੇ ਹਵਨ ਕਰਦੇ ਨੇ ਔਰ ਇਹ ਜਿਹੜੇ ਪ੍ਰੋਮੀਨੈਂਟ ਰਾਗੀ ਜਿਨ੍ਹਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਜਿਹੜਾ ਇਹ ਚਮਨ ਲਾਲ ਹੈ ਔਰ ਬਾਕੀਆਂ ਦਾ ਵੀ ਮੈਂ ਨਾਂ ਪੜ੍ਹ ਦਿੰਦਾ।
ਜੀ,
ਔਰ ਇਹ ਉਹ ਥਾਂ ਹੈ ਜਿੱਥੇ ਗੁਰੂ ਨਾਨਕ ਸਾਹਿਬ ਦੀ ਇੱਕ ਪੱਥਰ ਦੀ ਮੂਰਤ ਬਣਵਾਈ ਹੈ, ਉਹਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ। ਔਰ ਉੱਥੇ ਜਿਹੜਾ ਇਹ ਪਖੰਡੀ ਜਿਹਾ ਇੱਕ ਸਿੱਖ ਸ਼ਕਲ ਵਾਲਾ ਹੈ, ਇਹਦੇ ਪਿਓ ਦਾ ਨਾਮ ਮਿਹਰਬਾਨ ਸੀ, ਉੱਥੇ ਉਹ ਸ਼ਬਦ ਪੜ੍ਹਾਉਂਦੇ ਨੇ, ਮਿਹਰਬਾਨ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜਿਵੇਂ ਉਹ ਪ੍ਰਿਥੀ ਦਾ ਮੁੰਡਾ ਪੜ੍ਹਾਉਂਦਾ ਸੀ। ਔਰ ਇਸ ਸਾਰੇ ਦੇ ਵਿੱਚ ਜਿਹੜਾ ਉਸ ਥਾਂ ਦੇ ਉੱਤੇ ਹਵਨ ਕਰਵਾਉਣ ਦੀ ਗੱਲ ਹੈ, ਇਹ ਬੜੀ ਕਲੀਅਰਲੀ ਸਾਹਮਣੇ ਹੈ ਕਿ ਉਹਦੇ 'ਚ ਹੁਣ ਕਿਸ ਬੇਸ਼ਰਮੀ ਦੇ ਨਾਲ ਜਿਹੜੇ ਇੱਥੋਂ ਦੇ ਪ੍ਰਮੁੱਖ ਰਾਗੀ ਵੀ ਨੇ, ਜਿਨ੍ਹਾਂ ਚਾਰਾਂ ਦੇ ਨਾਂ, ਹਾਲਾਂਕਿ ਇਹਨਾਂ ਸਾਰਿਆਂ ਦੀਆਂ ਜੜ੍ਹਾਂ ਅਲਟੀਮੇਟਲੀ ਜਿਹੜੀਆਂ ਉਹ ਨਾਨਕਸਰੀਆਂ ਦੇ ਨਾਲ ਜਾ ਕੇ ਜੁੜਦੀਆਂ, ਔਰ ਇਹ ਮਾਤਾ ਕੌਲਾਂ ਭਲਾਈ ਟਰਸਟ ਵਾਲਾ ਔਰ ਇਹ ਜਿਹੜਾ ਗੁਰਇਕਬਾਲ ਸਿੰਘ ਤੇ ਇਹ ਸਾਰੇ ਸਭ ਇਹ ਨਾਨਕਸਰੀ ਲਾਈਨ ਹੈ, ਪਰ ਇਹਨਾਂ ਨੂੰ ਕਿਵੇਂ ਨਵਾਜਿਆ ਹੋਇਆ ਇੱਥੇ, ਕਿਵੇਂ ਕੰਪੀਟੀਸ਼ਨ ਕਰਵਾ ਬੱਚਿਆਂ ਦੇ ਕਰਵਾ ਇਹਨਾਂ ਨੇ ਸੰਗਤਾਂ ਦੀ ਥਾਂ ਬਣਾਈ ਹੈ। ਬਾਹਰ ਆਉਂਦੇ ਨੇ, ਇਹਨਾਂ ਨੂੰ ਪੂਰਾ ਸਿਰ ਤੇ ਚੁੱਕਿਆ ਹੁੰਦਾ। ਔਰ ਇਹਨਾਂ ਨੇ ਧੰਨ ਧੰਨ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਸ਼ਾਹ ਗਊਸ਼ਾਲਾ, ਨਹੀਂ ਥਰਟੀ ਫਸਟ ਜਨਵਰੀ ਹੁਣ ਗਊਸ਼ਾਲਾ ਗੁਰੂ ਨਾਨਕ ਸ਼ਾਹ ਬਣਾ ਦਿੱਤੇ ਨੇ, ਓਪਨਿੰਗ ਸੈਰੇਮਨੀ।
ਜੀ,
ਔਰ ਇਹ ਜਿਹੜੀ ਹੈ ਗੁਰਬਾਣੀ ਦਾ ਸਤਿਕਾਰ ਵਿਧੀ ਪੂਰਵਕ ਪੂਰਿਆ, ਮਤਲਬ ਇਹਨੂੰ ਵਿਧੀ ਪੂਰਵਕ ਕਹਿ ਰਹੇ ਨੇ। ਔਰ ਹਵਨ ਜਿਹੜਾ ਪੰਜ ਤੋਂ ਸਾਢੇ ਅੱਠ ਵਜੇ ਤੱਕ, ਔਰ ਪੂਰੀ ਉਹਦੇ 'ਚ ਫੋਟੋਆਂ ਲਾ ਕੇ, ਔਰ ਪੂਰਾ ਬਾਅਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗ੍ਰੰਥੀ ਸਿੰਘ ਖੜਾ ਅਰਦਾਸ ਕਰ ਰਿਹਾ। ਔਰ ਇਸ ਬਾਰੇ ਜਿਹੜੀ ਖਬਰ ਵੀ ਹੈ, ਇਹ ਈਵਨ ਚਰਨਜੀਤ ਸਿੰਘ ਇਹਨਾਂ ਦਾ ਸ਼ਾਇਦ ਸਪੋਕਸਮੈਨ ਦੀ ਖਬਰ ਹੋਏਗੀ ਕਿ ਇਹ ਬੰਬਈ ਦੇ ਉਪਨਗਰ ਉਲਹਾਸ ਨਗਰ ਚ ਕਥਿਤ ਗੁਰਦੁਆਰਾ ਥਾਰਿਆ ਸਿੰਘ ਦਰਬਾਰ ਵਿੱਚ ਗੁਰਮਰਿਆਦਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਜੀ,
ਇਸ ਮਾਮਲੇ 'ਚ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਚੁੱਪ ਧਾਰੀ ਹੋਈ ਹੈ। ਇਸ ਮਾਮਲੇ ਦੀ ਸ਼ਿਕਾਇਤ ਅਕਾਲ ਤਖਤ ਦੇ ਸਕੱਤਰੇਤ ਵਿੱਚ ਸੰਗਤ ਵੱਲੋਂ ਭੇਜੀ ਜਾ ਚੁੱਕੀ ਹੈ, ਪਰ ਉੱਥੇ ਨਿੱਜੀ ਜਿਹੜਾ ਉਹ ਸਹਾਇਕ ਵਜੋਂ ਤਾਇਨਾਤ ਪ੍ਰਿੰਸੀਪਲ ਸੁਖਦੇਵ ਸਿੰਘ ਨੇ ਕਿਹਾ ਜਥੇਦਾਰ ਇਸ ਸਮੇਂ ਕਲਕੱਤੇ 'ਚ ਹਨ, ਜਦ ਆਣਗੇ ਕਾਰਵਾਈ ਕੀਤੀ ਜਾਏਗੀ। ਔਰ ਇਹ ਜਾਣਕਾਰੀ ਇਹ ਹੈ ਕਿ ਗੁਰਦੁਆਰਾ ਥਾਰਿਆ ਸਿੰਘ ਦਰਬਾਰ ਵਿੱਚ ਗੁਰਮਤਿ ਰਹੁ ਰੀਤਾਂ ਤੋਂ ਉਲਟ ਗੁਰੂ ਨਾਨਕ ਦੇਵ ਜੀ ਦੀ ਪੱਥਰ ਦੀ ਮੂਰਤ ਨੂੰ ਦੁੱਧ ਨਾਲ ਇਸ਼ਨਾਨ ਕਰਵਾਇਆ ਜਾਂਦਾ ਹੈ ਅਤੇ ਗੁਰਬਾਣੀ ਦੇ ਨਾਲ ਹਵਨ ਕੀਤੇ ਜਾਂਦੇ ਹਨ।
ਇੱਥੇ ਹੀ ਬਸ ਨਹੀਂ, ਗੁਰਦੁਆਰੇ ਅੰਦਰ ਆਈ ਸੰਗਤ ਨੂੰ ਵਹਿਮਾਂ ਭਰਮਾਂ 'ਚ ਪਾਉਣ ਲਈ ਚਾਲੀ ਦਿਨ ਮੋਮਬੱਤੀਆਂ ਜਗਾਉਣ ਲਈ ਵੀ ਕਿਹਾ ਜਾਂਦਾ ਹੈ। ਗੁਰਦੁਆਰੇ ਵਿੱਚ ਹਰ ਰੋਜ਼ ਸ਼ਾਮ ਨੂੰ ਆਰਤੀ ਸਮੇਂ ਥਾਲ ਵਿੱਚ ਜੋਤ ਜਗਾ ਕੇ ਘੁਮਾਇਆ ਜਾਂਦਾ ਹੈ। ਇਹ ਸੇਵਾ ਲੈਣ ਵਾਲਿਆਂ ਨੂੰ ਘੱਟੋ ਘੱਟ ਪੰਜ ਸੌ ਰੁਪਏ ਦੀ ਭੇਟਾ ਦੇਣੀ ਪੈਂਦੀ ਹੈ। ਗੁਰਦੁਆਰੇ ਦਾ ਕੰਮਕਾਰ ਚਲਾ ਰਹੇ ਜਸਕੀਰਤ ਸਿੰਘ ਦੇ ਨਾਂ ਦੇ ਵਿਅਕਤੀ ਨੇ ਇਸ ਗੁਰਦੁਆਰੇ ਵਿੱਚ ਆਪਣੇ ਪਿਤਾ ਮਿਹਰਬਾਨ ਸਿੰਘ ਦੀ ਯਾਦ ਵੀ ਬਣਾਈ ਹੋਈ ਹੈ ਤੇ ਗੁਰਬਾਣੀ ਦੀ ਪੰਕਤੀ ਮਿਹਰਬਾਨ ਨੂੰ ਆਪਣੇ ਪਿਤਾ ਨਾਲ ਜੋੜ ਕੇ ਵਿਖਾਇਆ ਜਾਂਦਾ ਹੈ। ਹੁਣ ਇਹ ਉੱਥੇ ਉਹ ਕੀ ਕਰ ਰਹੇ ਨੇ, ਇੱਥੇ ਜਿਹਨਾਂ ਜਥੇਦਾਰਾਂ ਨੂੰ ਕੋਈ ਹੋਰ ਕੰਮ ਤਾਂ ਰਹਿ ਨਹੀਂ ਗਿਆ, ਆਮ ਸੰਗਤ ਜਾਣੋ ਰਹੇ, ਪੈਸੇ ਇਕੱਠੇ ਕਰਨ ਤੇ ਤਾਂ ਲੱਗੇ ਹੋਣਗੇ ਕਿ ਵੀ ਉਹਨਾਂ 'ਚ ਇੰਨਾ ਕਰੇਜ ਵੀ ਨਹੀਂ ਹੈ।
ਜੀ
ਔਰ ਬਾਹਰ ਜਿਹੜੀਆਂ ਕੁਝ ਪਿਕਚਰਸ ਨੇ ਲੰਗਰ ਦੇ ਵਿੱਚ ਕਿਵੇਂ ਨੰਗੇ ਸਿਰ ਖੜੇ ਜਿਹੜੇ ਨੇ, ਉਹ ਇਹਨੂੰ ਲੰਗਰ ਵੀ ਕਹਿਣਾ, ਇਹ ਤਾਂ ਕੇਟਰਿੰਗ ਹਲਵਾਈ ਲੱਗਦੇ ਨੇ ਇਕੱਠੇ ਕੀਤੇ ਹੋਏ।
ਜੀ
ਲੇਕਿਨ ਜਿਹੜਾ ਇਹ ਸਾਰੇ ਦੇ ਵਿੱਚ ਜਿਹੜੇ ਸਾਰੇ ਰਾਗੀਆਂ ਦਾ ਪ੍ਰਮੁੱਖ ਰਾਗੀ, ਜਿਨ੍ਹਾਂ ਦੇ ਮੈਂ ਅੱਗੇ ਨਾਂ ਲਏ ਨੇ ਔਰ ਪਿਕਚਰਸ ਦੇਖੀਆਂ ਨੇ ਸੰਗਤਾਂ ਨੇ ਸਕਰੀਨ ਦੇ ਉੱਤੇ।
ਜੀ
ਸੋ ਇਹ ਜਦੋਂ ਇਹ ਮੋਹਨ ਭਾਗਵਤ ਨਾਲ ਜੇ ਅਸੀਂ ਗੱਲ ਜੋੜ ਕੇ ਦੇਖਦੇ ਤੇ ਜਿਹੜਾ ਉਹਨੇ ਕਿਹਾ ਵੀ ਅਸੀਂ ਵੀਹ ਵੀਹ ਟਵੰਟੀ ਟਵੰਟੀ ਤੱਕ ਹਿੰਦੂ ਬਣਾ, ਇਹ ਤਾਂ ਬਣ ਗਏ ਹਿੰਦੂ ਹਾਂਜੀ।
ਬਣ ਗਏ ਜੀ, ਬਿਲਕੁਲ ਡਾਕਟਰ ਸਾਹਿਬ
ਜੇ ਅੰਦਰ ਮੂਰਤੀ ਵੀ ਆ ਗਈ, ਗੁਰਦੁਆਰੇ ਦੇ ਅੰਦਰ ਹਵਨ ਵੀ ਆ ਗਿਆ, ਹਨੂਮਾਨ ਚਾਲੀਸਾ ਵੀ ਆ ਗਿਆ, ਔਰ ਇਧਰ ਬਾਦਲ ਨੇ ਔਰ ਦੂਜਿਆਂ ਨੇ ਸੌਦਾ ਸਾਧ ਦੇ ਜਾ ਕੇ ਪੈਰ ਫੜ ਲਏ ਔਰ ਸਾਰਾ ਪਾਠ ਜਿਹੜਾ ਹੋਰ ਹਿੰਦੂ ਬਣਾਉਣਾ ਕੀ ਹੁੰਦਾ ਉਹਨਾਂ ਨੂੰ, ਜਿਹੜਾ ਉਹਨਾਂ ਨੇ ਸਿੱਖੀ ਦੀਆਂ ਜਿਹੜੀਆਂ ਨਿਰੋਲ ਵੈਲਿਊਜ਼ ਸੀ ਔਰ ਜਿਹੜਾ ਤੀਸਰਾ ਪੰਥ ਨਿਰਾਲਾ ਜਿਸ ਦਾ ਜਿਹੜਾ ਉਹ ਆਪਣਾ ਇੱਕ ਵਜੂਦ ਹੈ, ਉਸ ਨੂੰ ਉਹਨਾਂ ਨੇ ਹਿੰਦੂਤਵਾ ਦੇ ਸਮੁੰਦਰ ਦੇ ਵਿੱਚ ਇਹਨਾਂ ਰੋਹ ਰੀਤਾਂ ਦਾ ਔਰ ਕੋਈ ਪੁੱਛਣ ਵਾਲਾ ਨਹੀਂ ਹੈ, ਇਹਨਾਂ ਨੇ ਜਿਹੜਾ ਉਹ ਗਰਕ ਕਰਨ ਵੱਲ ਸਟੈਪ ਪੇਸ਼ ਕਦਮੀ ਕੀਤੀ ਹੋਈ ਹੈ।
ਜੀ ਜੀ ਡਾਕਟਰ ਸਾਹਿਬ ਬਿਲਕੁਲ। ਤੁਸੀਂ ਹੁਣ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਦੇਵ ਗੰਧਾਰੀ ਰਾਗ ਚ ਪੰਜਵੇਂ ਪਾਤਸ਼ਾਹ ਦਾ ਸ਼ਬਦ ਚੁਣਿਆ। ਸੋ ਪ੍ਰਭ ਨੇਰੈ ਹੂੰ ਤੇ ਨੇਰੈ, ਸਿਮਰ ਧਿਆਏ ਗਾਏ ਗੁਣ ਗੋਬਿੰਦ, ਦਿਨ ਰੈਣ ਸਾਂਝ ਸਵੇਰੈ ਰਹਾਉ। ਕਿ ਮੇਰਾ ਵਾਹਿਗੁਰੂ ਬਹੁਤ ਨੇੜੇ ਹੈ, ਨੀਅਰੈਸਟ ਆਫ the near. ਅਸੀਂ ਕਿਤੇ ਦੂਰ ਪਹਾੜਾਂ ਤੇ ਸਮੁੰਦਰ ਦੀਆਂ ਗਹਿਰਾਈਆਂ ਦੇ ਵਿੱਚ ਨਹੀਂ ਹੈ, ਉਹ ਸਾਡੇ ਅੰਦਰ ਹੈ। ਔਰ ਸਿਮਰ ਧਿਆਏ ਗਾਏ ਗੁਣ ਗੋਬਿੰਦ, ਉਸ ਨੂੰ ਸਿਮਰਨਾ, ਯਾਦ ਕਰਨਾ, ਉਸ ਦੇ ਉੱਤੇ ਧਿਆਨ ਧਰਨਾ, ਆਪਣੇ ਪਿਆਰੇ ਗੋਬਿੰਦ ਦੇ ਗੁਣਾਂ ਨੂੰ ਗਾਣਾ।
ਜੀ।
ਦਿਨ ਰੈਣ ਸਾਂਝ ਸਵੇਰੇ, ਕਿ ਦਿਨ ਰਾਤ ਸਾਂਝ ਸਵੇਰੇ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਹੈ।
ਆਪਣਾ ਨਾਮ ਦਿਓ ਨਵਾਂ ਦਿਨ ਰਾਤ ਨਾਨਕ ਚਾਉ
ਇਹ ਚਾਰ ਹੈ। ਉਦਰ ਦੇ ਦੁਲਭ ਸਾਧੂ ਸੰਗ ਹਰ ਹਰ ਨਾਮ ਜਪੇਰੈ, ਕਿ ਆਪਣੀ ਦੇਹ ਦਾ ਉਧਾਰ ਕਰੋ। ਮਤਲਬ ਇਹ ਹੈ ਕਿ ਜਿਹੜੀ ਹਿਊਮਨ ਬਾਡੀ ਸਾਨੂੰ ਮਿਲੀ ਹੈ, ਬਖਸ਼ਿਸ਼ ਹੈ, ਇਸ ਦੀ ਯੂਜ਼ਫੁਲਨੈਸ ਲਈਏ, ਇਸ ਨੂੰ ਆਮ ਜਾਨਵਰਾਂ ਵਾਂਗ ਹੀ ਇਸ ਦੇ ਦਿਨ ਨਾ ਬਿਤਾ ਦਈਏ। ਉਧਰ ਦੇ ਰਿਡੀਮ ਯੋਰ ਬਾਡੀ, ਦੁਰਲਭ ਸਾਧੂ ਸੰਗ ਕਿਵੇਂ ਇਹ ਰਿਡੀਮ ਹੋਏਗੀ? ਕਿ ਭਲੇ ਲੋਕਾਂ ਦੀ ਸੰਗਤ ਜਿਹੜੀ ਬੇਸ਼ੱਕ ਦੁਰਲਭ ਹੈ, ਦੁਰਲਭ ਹੈ, ਈਜ਼ੀ ਨਹੀਂ ਹੈ, ਪਰ ਜਦੋਂ ਤੁਸੀਂ ਢੂੰਡ ਕਰਦੇ ਹੋ ਤੇ ਫਿਰ ਤੁਹਾਡੀ ਢੂੰਡ ਇਹੀ ਹੋਣੀ ਚਾਹੀਦੀ ਹੈ ਕਿ ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕੇ, ਪੱਕੇ ਰੱਬ ਦੇ ਪਿਆਰਿਆਂ ਦੇ ਨਾਲ ਤੇ ਸਨੇ ਹਰ ਹਰ ਨਾਮ ਜਪੀਰੈ।
ਜੀ। ਜੀ।
ਤੇ ਜਦੋਂ ਸਾਧੂ ਸੰਗ ਮਿਲਦਾ ਫਿਰ ਵਾਹਿਗੁਰੂ ਦੇ ਨਾਂ ਦੇ ਉੱਤੇ ਤੁਸੀਂ ਅਮੰਨਾ ਕਰਦੇ ਹੋ, ਉਸ ਨੂੰ ਜਪਦੇ ਹੋ, ਯਾਦ ਕਰਦੇ ਹੋ। ਘਰੀ ਨਾ ਮੋਹਤ ਨਾ ਚਸਾ ਬਿਲੰਬੋ ਕਾਲ ਨਿਤੈ ਨਿਤ ਹੀਰੈ, ਕਿ ਹੇ ਮਨੁੱਖ, ਇਸ ਰੱਬ ਦੀ ਯਾਦ ਦੇ ਵਿੱਚ ਕੋਈ ਦੇਰ ਨਾ ਕਰ, ਕੋਈ ਮਿੰਟ ਕੋਈ ਪਲ ਜਿਹੜਾ ਉਹ ਵੇਸਟ ਨਾ ਕਰ, ਕਿਉਂਕਿ ਕਾਲ ਨਿਤੈ ਨਿਤ ਹੀਰੈ, ਕਿ ਜਿਹੜਾ ਜਿਹੜੀ ਮੌਤ ਹੈ ਉਹ ਤਾਂ ਤੈਨੂੰ ਰੋਜ਼ ਬੜੀ ਨੇੜਿਓਂ ਘੂਰ ਰਹੀ ਹੈ, ਉਹ ਤਾਂ ਦੇਖ ਰਹੀ ਹੈ। ਜਿਵੇਂ ਜਨਨੀ ਜਾਣਤ ਸੁਤ ਵੱਡਾ ਹੋਤ ਹੈ ਇਤਨਾ ਕੋ ਨਾ ਜਾਣੇ, ਜੇ ਦਿਨ ਦਿਨ ਅਵਧ ਘਟਤ ਹੈ ਮੋਰ ਮੋਰ ਕਰ ਅਧਕ ਲਾਡ ਧਰ ਪੇਖਤ ਹੀ ਜਮ ਰਾਉ ਹਸੈ। ਮਾਂ ਕਹਿੰਦੀ ਮੇਰਾ ਪੁੱਤਰ ਵੱਡਾ ਹੋ ਰਿਹਾ ਹੈ, ਤੇ ਜਮਰਾਜ ਕਹਿ ਰਿਹਾ ਕਿ ਨਹੀਂ, ਇਹ ਮੋਰ ਮੋਰ ਤੇਰਾ ਨਹੀਂ ਹੈ, ਮੇਰਾ ਹੈ, ਤੇ ਮੇਰੇ ਵੱਲ ਆ ਰਿਹਾ।
ਜੀ,
ਕਾਲ ਨਿਤੈ ਨਿਤ ਹੀਰੈ ਅੰਧ ਬਿਲਾਤੇ ਕਾਂਡੋ ਕਰਤੇ ਕਿਆ ਨਾਹੀ ਘਰ ਤੇਰੇ, ਨਾਮ ਆਧਾਰ ਦੀਜੈ ਨਾਨਕ ਕੋ ਆਨੰਦ ਸੂਖ ਘਨੇਰੇ। ਬਿਲਾ ਹੁੰਦਾ ਡੰਜੀਓਨ, ਜਦੋਂ ਤੁਸੀਂ ਕਿਸੇ ਇੱਕ ਤਾਂ ਖੂਹ ਹੁੰਦਾ, ਇੱਕ ਹੁੰਦਾ ਥੱਲੇ ਕਿਸੇ ਤੁਹਾਨੂੰ ਜਿਵੇਂ ਬੇਸਮੈਂਟ ਤੋਂ ਵੀ ਥੱਲੇ ਕਿਸੇ ਤਹਿਖਾਨੇ ਦੇ ਵਿੱਚ ਡਿੱਗਿਆ ਹੋਏ ਬੰਦਾ, ਕਿ ਹੇ ਵਾਹਿਗੁਰੂ ਮੈਂ ਉਸ ਗੰਦਗੀ ਦੇ ਮਾਇਆ ਦੇ ਡੰਜੀਓਨ ਦੇ ਵਿੱਚ ਤਹਿਖਾਨੇ ਦੇ ਵਿੱਚ ਡਿੱਗਿਆ ਹੋਇਆ, ਤੇਰੇ ਘਰ ਕੀ ਨਹੀਂ ਹੈ, ਕਿਆ ਨਾਹੀ ਘਰ ਤੇਰੇ, ਤੇ ਕਿਰਪਾ ਕਰ ਨਾਮ ਆਧਾਰ ਦੀਜੈ ਨਾਨਕ ਕੋ।
ਜੀ। ਤੇਰੇ।
ਇਹ ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ, ਆਜ਼ਿਜ਼ੀ ਦੇ ਨਾਲ ਅਰਜ਼ ਕਰਦੇ ਨੇ ਕਿ ਮੈਨੂੰ ਉਹ ਨਾਮ ਦਾ ਆਧਾਰ ਬਖਸ਼, ਆਨੰਦ ਸੂਖ ਘਨੇਰੇ, ਉਸ ਡੰਜੀਓਨ ਚੋਂ ਕੱਢ ਨਾਮ ਦਾ ਆਧਾਰ ਬਖਸ਼ ਤਾਂ ਕਿ ਮੇਰੇ ਅੰਦਰ ਆਨੰਦ ਹੋਏ, ਸੁੱਖ ਹੋਏ, ਤੇਰੇ ਨਾਮ ਦੀ ਯਾਦ ਹੋਏ, ਤੇਰੇ ਨਾਮ ਦਾ ਆਨੰਦ ਮੇਰੇ ਅੰਦਰ ਨੂੰ ਹਰਖਾਏ। ਸੋ ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਤੇ ਅੱਜ ਦੇ ਅਹਿਮ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਨੇ। ਇਸ ਨਾਲ ਆਪਣੇ ਵਿਊਅਰਸ ਕੋਲੋਂ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੇ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।